ਹੈਲੋ। ਹੈਲੋ। ਹਾਂਜੀ, ਕੀ ਹਾਲ ਹੈ ਮਿੱਤਰ ਪਿਆਰਿਓ? ਹੈਲੋ। ਹਾਂਜੀ, ਕੀ ਹਾਲ ਹੈ ਮਿੱਤਰ ਪਿਆਰਿਓ? ਹੈਲੋ। ਆਜੋ ਮਿੱਤਰੋ, ਕਰੀਏ ਗੱਲਾਂ ਬਾਤਾਂ ਅੱਜ ਘੋੜਾ ਇੰਡਸਟਰੀ ਬਾਰੇ। ਵੀਰ ਜੁੜ ਜਾਣ ਆਪਣੇ ਨਾਲ ਤੇ ਫਿਰ ਕਰੀਏ ਗੱਲਾਂ ਬਾਤਾਂ ਸ਼ੇਅਰ, ਕੋਈ ਨੌਲੇਜ ਦੀਆਂ ਗੱਲਾਂ ਤੁਹਾਡੇ ਤੋਂ ਸਿੱਖੀਏ। ਤੇ ਸਾਰੇ ਵੀਰ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਜੁੜੇ ਨਾਲ ਆਪਣੇ। ਗੱਲ ਕਰੀਏ ਆਪਾਂ ਬਾਬੇ ਗੁਰਵਿੰਦਰ ਸਿੰਘ ਖੇੜੀ ਵਾਲੇ ਬਾਰੇ। ਤਲਵੰਡੀ ਸਾਬੋ ਦੇ ਮੇਲੇ ਤੇ ਲੋਕਾਂ ਦਾ ਦਿਲ ਜਿੱਤ ਲਿਆ ਬਾਬੇ ਖੇੜੀ ਵਾਲੇ ਨੇ। ਲੱਖ ਬੰਦੇ ਦਾ ਇਕੱਠ ਹੋਣਾ ਜਿਹੜਾ ਬਾਬੇ ਦੇ ਮਗਰ ਮਗਰ ਤੁਰਿਆ ਫਿਰਿਆ ਉੱਥੇ। ਤੇ ਲੋਕਾਂ ਦੇ ਦਿਲਾਂ ਦੇ ਵਿੱਚ ਬਾਬੇ ਨੇ ਇੱਕ ਵੱਖਰੀ ਥਾਂ ਬਣਾ ਲਈ। ਤੇ ਬਾਬਾ ਜੀ ਵੀ ਘੋੜਾ ਇੰਡਸਟਰੀ ਬਾਰੇ ਬਹੁਤ ਵਧੀਆ ਕੰਮ ਕਰ ਰਹੇ ਆ, ਜਿਵੇਂ ਉਹ ਸ਼ੋਅ ਕਰਾ ਰਹੇ ਆ, ਲੋਕਾਂ ਦੇ ਵਿੱਚ ਸ਼ੌਂਕ ਵਧਾ ਰਹੇ ਆ। ਇਸ ਤਰ੍ਹਾਂ ਹੀ ਲੋਕਾਂ ਦੇ ਵਿੱਚ ਸ਼ੌਂਕ ਵੱਧਦਾ। ਜਿਵੇਂ ਹੁਣ ਬਹੁਤ ਚੰਗੇ ਚੰਗੇ ਘੋੜੇ ਚੰਗੇ ਮੁੱਲ 'ਤੇ ਵਿਕੀ ਜਾਂਦੇ ਆ। ਤੇ ਜਿਹੜੇ ਵੀਰ ਕਹਿੰਦੇ ਆ ਵੀ ਘੋੜਿਆਂ ਦਾ ਮੁੱਲ ਕਰੋੜਾਂ 'ਚ ਨਹੀਂ ਹੋ ਸਕਦਾ, ਉਹ ਤੁਹਾਡੇ ਸਾਹਮਣੇ ਆ ਹੁਣ। ਜੇ ਘੋੜਿਆਂ ਦੀਆਂ ਫੀਸਾਂ ਦੋ ਢਾਈ ਤਿੰਨ ਤਿੰਨ ਲੱਖ ਪੰਜ ਪੰਜ ਲੱਖ ਹੋ ਗਈਆਂ, ਤੇ ਘੋੜਿਆਂ ਦਾ ਮੁੱਲ ਕਿਉਂ ਨਹੀਂ ਕਰੋੜਾਂ 'ਚ ਹੋ ਸਕਦਾ? ਕਿ ਨਹੀਂ ਰਾਜੂ? ਆਪਾਂ ਮਿੱਤਰੋ ਆਪਣੇ ਪੇਜ ਤੇ ਲਾਈਵ ਆਵਾਂ ਕਰਾਂਗੇ। ਗੁਰਮੀਤ ਸੰਧੂ ਖੱਪਿਆਂ ਵਾਲੀ ਆਪਣਾ ਚੈਨਲ, ਜ਼ਿਲ੍ਹਾ ਮੁਕਤਸਰ।
ਹਾਂਜੀ, ਜਿਹੜੇ ਵੀਰ ਵੀ ਆਪਣਾ ਚੈਨਲ ਦੇਖ ਰਹੇ ਆ, ਸਾਰਿਆਂ ਵੀਰਾਂ ਦਾ ਧੰਨਵਾਦ। ਤੇ ਦੱਸਿਓ ਵੀਰੋ ਤੁਸੀਂ ਕਿੱਥੋਂ ਆਪਣੇ ਨਾਲ ਜੁੜੇ ਹੋਏ ਜੇ। ਤੇ ਆਜੋ ਕਰੀਏ ਗੱਲਾਂ ਬਾਤਾਂ ਆਪਾਂ ਘੋੜਾ ਇੰਡਸਟਰੀ ਬਾਰੇ, ਕਿਉਂਕਿ ਅੱਜ ਆਪਣੇ ਪੰਜਾਬ ਨੂੰ ਬਹੁਤ ਲੋੜ ਆ। ਆਪਾਂ ਨੌਜਵਾਨ ਨੇ, ਯੂਥ ਨੇ ਆਪਣੇ ਪੰਜਾਬ ਨੂੰ ਬਚਾਉਣਾ, ਕਿਉਂਕਿ ਆਪਣਾ ਯੂਥ ਬਹੁਤ ਤੇਜ਼ੀ ਨਾਲ ਜਿਵੇਂ ਹੋਰਨਾਂ ਦੇਸ਼ਾਂ ਵੱਲ ਜਾ ਰਿਹਾ। ਅਤੇ ਜੇ ਆਪਾਂ ਸੋਚੀਏ ਤਾਂ ਕੰਮ ਕਾਰ ਇੱਥੇ ਵੀ ਬਹੁਤ ਆ, ਅਤੇ ਆਪਾਂ ਨੂੰ ਸੋਚਣਾ ਚਾਹੀਦਾ, ਕਿਉਂਕਿ ਆਪਣਾ ਪੰਜਾਬ ਆ। ਜੇ ਆਪਾਂ ਹੀ ਇੱਥੋਂ ਮੂਵ ਕਰਕੇ ਦੂਸਰੇ ਦੇਸ਼ਾਂ ਨੂੰ ਗਏ ਚਲੇ, ਇੱਥੇ ਬਹੁਤ ਕੰਮ ਕਰਨ ਨੂੰ, ਜਿਵੇਂ ਘੋੜਿਆਂ ਦਾ ਕੰਮ ਬਹੁਤ ਵਧੀਆ ਕਾਰੋਬਾਰ ਆ। ਇਹ ਘੋੜਿਆਂ ਦਾ ਕੰਮ ਵੀ ਇੱਕ ਤਰ੍ਹਾਂ ਦਾ ਇੱਕ ਨਸ਼ਾ ਹੀ ਆ। ਲੋਕ ਜਿਵੇਂ ਸ਼ੌਂਕ ਨਾਲ ਕੰਮ ਕਰਦੇ ਆ, ਇੱਕ ਵਧੀਆ ਇਨਕਮ ਦਾ ਸਰੋਤ ਵੀ ਆ, ਨਾਲ ਦੇ ਨਾਲ ਸ਼ੌਂਕ ਪੂਰਾ ਹੁੰਦਾ ਅਤੇ ਬੰਦਾ ਨਸ਼ੇ ਪੱਤੇ ਤੋਂ ਬਚਿਆ ਰਹਿੰਦਾ। ਅਤੇ ਮੇਰੇ ਵੀਰ ਜਿਵੇਂ ਜਿੱਥੋਂ ਜਿੱਥੋਂ ਵੀ ਆਪਣੇ ਪੰਜਾਬ 'ਚ ਜਾਂ ਬਾਹਰਲੇ ਦੇਸ਼ਾਂ 'ਚ ਵੀਡੀਓ ਦੇਖ ਰਹੇ ਆ, ਅਤੇ ਆਪਣੇ ਕਮੈਂਟ ਕਰਕੇ ਦੱਸਿਓ ਵੀਰੋ ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ। ਅਤੇ ਮਿੱਤਰ ਪਿਆਰਿਓ, ਆਪਾਂ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਬਜਾਏ ਇੱਥੇ ਕੰਮ ਕਰਾਈਏ, ਬਹੁਤ ਕੰਮ ਆ ਇੱਥੇ। ਬਸ ਇੱਕ ਸ਼ਰਮਾਂ ਮਾਰੀਆਂ ਗਈਆਂ ਆਪਣੇ ਪੰਜਾਬ ਨੂੰ, ਅਤੇ ਇਹ ਕੰਮ ਆਪਣੇ ਨੌਜਵਾਨ ਜਾ ਕੇ ਬਾਹਰ ਕਰਦੇ ਆ। ਚਲੋ ਆਪਾਂ ਇਹ ਨਹੀਂ ਆਂਹਦੇ ਜਾਣਾ ਨਹੀਂ ਚਾਹੀਦਾ ਬਾਹਰ ਵੀ ਵਧੀਆ, ਚਲੋ ਜਾਓ। ਅਤੇ ਹੋਰ ਸੁਣਾਓ ਮਿੱਤਰ ਪਿਆਰਿਓ, ਤੁਸੀਂ ਕਿੱਥੋਂ ਕਿੱਥੋਂ ਆਪਣਾ ਦੇਖ ਰਹੇ ਹੋ, ਕਮੈਂਟ 'ਚ ਦੱਸਿਓ ਜ਼ਰੂਰ।
ਮਿੱਤਰੋ ਪਿਆਰਿਓ, ਆਹ ਹੁਣ ਆਪਾਂ ਦੋ ਘੋੜੀਆਂ ਲਿਆਏ ਹਾਂ। ਜਿਵੇਂ ਹੁਣ ਆਪਾਂ ਤੁਹਾਡੇ ਨਾਲ ਸਾਰੀ ਗੱਲ ਸ਼ੇਅਰ ਕਰਾਂਗੇ। ਆਪਣੇ ਤੁਸੀਂ ਚੈਨਲ 'ਤੇ ਦੇਖਿਓ, ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਹੋਈਆਂ। ਆਪਾਂ ਪਹਿਲਾਂ ਚਲੋ ਆਪਣੇ ਕਾਫੀ ਟਾਈਮ ਹੋ ਗਿਆ, ਪੱਚੀ ਤੀਹ ਸਾਲ ਹੋ ਗਏ, ਵੱਡੇ ਆਪਣੇ ਘੋੜੀਆਂ ਰੱਖਦੇ ਸੀ ਅਤੇ ਉਸੇ ਤਰ੍ਹਾਂ ਆਪਣੇ ਵੀ ਚਲੋ ਖੂਨ ਦੇ ਵਿੱਚ ਥੋੜ੍ਹਾ ਬਹੁਤਾ ਸ਼ੌਂਕ ਜਿਹੜਾ, ਕਿਉਂਕਿ ਘੋੜੀਆਂ ਦਾ ਸ਼ੌਂਕ ਇੱਕ ਇਸ ਤਰ੍ਹਾਂ ਸ਼ੌਂਕ ਜਿਹੜਾ ਜਾਂਦਾ ਨਹੀਂ ਖੂਨ 'ਚੋਂ। ਅਤੇ ਪਹਿਲਾਂ ਆਪਣੇ ਕੋਲੇ ਵੀਰੋ ਇੱਕ ਘੋੜੀ ਸੀ ਬਹੁਤ ਚੰਗੀ ਨੁਗਰੀ, ਉਸਨੇ ਬਹੁਤ ਚੰਗੀ ਵਛੇਰੀ ਦਿੱਤੀ ਸਿੰਧਬਾਜ ਦੇ ਬੱਚੇ ਤੋਂ, ਜਿਹੜਾ ਨਵਾਬ ਘੋੜਾ ਮੰਗਟ ਕੇਰ ਪਿੰਡ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਫਿਰ ਆਪਾਂ ਉਹ ਥਾੜੇ ਮੋੜ ਵਾਲੇ ਜਿਉਣੇ ਘੋੜੇ ਤੋਂ ਮਿਲਾਈ ਅਤੇ ਉਹ ਘੋੜੀ ਕਰਮਾਂ ਵਾਲੀ ਆਪਣੇ ਕੋਲੇ ਨਹੀਂ ਰਹੀ। ਅਤੇ ਉਸ ਦੀ ਵਛੇਰੀ ਸੀ ਗਿਆਰਾਂ ਮੰਥ ਦੀ, ਸੌਰੀ ਗਿਆਰਾਂ ਦਿਨਾਂ ਦੀ, ਅਤੇ ਉਸ ਨੂੰ ਆਪਾਂ ਬਹੁਤ ਔਖਾ ਪਾਲਿਆ ਅਤੇ ਉਹ ਵਛੇਰੀ ਵੀ ਆਪਣੇ ਕੋਲੋਂ ਕਰਮਾਂ ਵਾਲੀ ਦੂਰ ਹੋ ਗਈ ਤਿੰਨ ਮਹੀਨੇ ਗਿਆਰਾਂ ਦਿਨਾਂ ਦੀ ਹੋ ਕੇ। ਵੀਡੀਓ ਦੇ ਵਿੱਚ ਤੁਸੀਂ ਚੈਨਲ ਦੇ ਵਿੱਚ ਦੇਖ ਲਿਓ, ਬਹੁਤ ਚੰਗੇ ਬੱਚੇ ਬੱਚੀ ਸੀ, ਘੋੜੀ ਬਹੁਤ ਚੰਗੀ ਸੀ। ਇੱਕ ਵਾਰੀ ਬਹੁਤ ਦਿਲ ਟੁੱਟ ਗਿਆ, ਜੀਅ ਨਹੀਂ ਸੀ ਕਰਦਾ ਵੀ ਯਾਰ ਫਿਰ ਘੋੜੀ ਲੈਣ ਬਾਰੇ ਸੋਚੀਏ, ਪਰ ਮਹਾਰਾਜ ਸਾਹਿਬ ਨੇ ਫਿਰ ਕਿਰਪਾ ਕੀਤੀ। ਹੁਣ ਆਪਾਂ ਦੋ ਘੋੜੀਆਂ ਫਿਰ ਲੈ ਕੇ ਆਏ ਹਾਂ ਮਾਘੀ ਮੇਲੇ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਅਤੇ ਪ੍ਰਵੀਨ ਵੀਰ ਜੁੜਿਆ ਆਪਣਾ, ਹੈਲੋ, ਹਾਂਜੀ ਕੀ ਹਾਲ ਆ ਵੀਰ ਜੀ, ਕਿੱਥੋਂ ਜੁੜੇ ਹੋ ਵੀਰ ਤੁਸੀਂ? ਅਤੇ ਹੋਰ ਸੁਣਾਓ ਤੁਸੀਂ ਕੋਈ ਗੱਲਬਾਤ? ਇਹ ਸ਼ੌਂਕ ਯਾਰ ਬਹੁਤ ਚੰਗਾ ਵਧੀਆ ਸ਼ੌਂਕ ਆ, ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਇਹ ਸ਼ੌਂਕ ਨਾਲ ਜੋੜੋ। ਅੱਜ ਮਾਰਕੀਟ ਦੇ ਵਿੱਚ ਘੋੜੇ ਘੋੜੀਆਂ ਬਹੁਤ ਚੰਗੇ ਰੇਟਾਂ 'ਤੇ ਸੇਲ ਹੋ ਰਹੇ ਆ,
ਕਰ ਦੇ, ਕਰ ਕਰ ਦੇ, ਕਰ ਦੇ, ਕਰ ਦੇ, ਕਰ ਦੇ।
ਕਿਉਂਕਿ ਇਹ ਬਿਜ਼ਨਸ ਆਪਾਂ ਆਪਣੇ ਘਰੇ ਰਹਿ ਕੇ ਹੈ ਨਾ ਅਤੇ ਕਾਮਯਾਬ ਹੋ ਸਕਦੇ ਹਾਂ।
ਪਈਏ ਹੁਣ।
ਅਤੇ ਜ਼ਰੂਰੀ ਨਹੀਂ ਆਪਾਂ ਵੀ ਚੰਗੀ ਮਹਿੰਗੀ ਘੋੜੀ ਲੈ ਕੇ ਅਤੇ ਚੰਗਾ ਨਾਂ ਬਣਾਉਣਾ।
ਆ ਜਾ ਨਾ।
ਜਿਵੇਂ ਨਵਾਂ ਬੰਦਾ ਕੰਮ ਸ਼ੁਰੂ ਕਰਨਾ, ਅਤੇ ਛੋਟੀ ਘੋੜੀ ਲੈ ਲਓ, ਜਿਵੇਂ ਲੱਖ ਡੇਢ ਲੱਖ ਦੀ ਘੋੜੀ ਲੈ ਲਓ, ਪਰ ਨਵਾਂ ਬੰਦਾ ਇਹ ਸੋਚ ਕੇ ਘੋੜੀ ਹਮੇਸ਼ਾ ਲਵੇ, ਨਵਾਂ ਬੰਦਾ ਗੱਭਣ ਘੋੜੀ ਲਵੇ, ਕਿਉਂਕਿ ਗੱਭਣ ਘੋੜੀ ਲੈਣ ਕਾਰਨ, ਕਿਉਂਕਿ ਛੇ ਮਹੀਨੇ ਦੀ ਗੱਭਣ ਵੀ ਹੋਈ, ਸੱਤ ਦੀ ਵੀ ਹੋਈ, ਉਹ ਘੋੜੀ ਥੋੜ੍ਹੇ ਟਾਈਮ 'ਚ ਸੂਣ ਕਾਰਨ ਉਹ ਆਪਾਂ ਨੂੰ ਬੱਚਾ ਦੇ ਦਿੰਦੀ ਆ। ਨੁਕਰਾ ਬੱਚਾ ਆ ਜੇ, ਚਲੋ ਅੱਜ ਦੀ ਰੇਂਜ ਦੇ ਵਿੱਚ ਜਿਵੇਂ ਆਪਾਂ ਦੇਖੀਏ ਤਿੰਨ ਚਾਰ ਲੱਖ ਰੁਪਏ ਦਾ ਵਧੀਆ ਵਿਕ ਜਾਂਦਾ।
ਬਸ।
ਜੇ ਚੰਬੀ ਵਛੇਰੀ ਆ ਜੇ, ਉਹ ਵੀ ਕਰਮਾਂ ਵਾਲੀ ਡੇਢ ਲੱਖ ਰੁਪਈਏ ਦੀ ਵਧੀਆ ਵਿਕ ਜਾਂਦੀ।
ਕੁੱਤੀ ਦਾ ਆਪਣਾ ਸੀਵਰੀ ਪਾਣੀ ਹੀ ਪੀਂਦਾ ਜਾਂ ਕੁੱਤਾ ਪੀਂਦਾ ਹੈ।
ਅਤੇ
ਇਹ ਸੀਵਰੀ ਪਾਣੀ
ਸਾਰੇ ਵੀਰ ਆਪਣੇ ਬੱਚਿਆਂ ਨੂੰ ਇੱਕ ਕਿੱਤੇ ਨਾਲ ਜੋੜੀਏ,
ਲੱਕ ਦਾ ਸਾਰਾ ਪਾਣੀ ਹੈ ਨਾ।
ਕਿਉਂਕਿ ਹੌਲੀ ਹੌਲੀ ਇੱਕ ਘੋੜੀ ਤੋਂ ਕੰਮ ਸਟਾਰਟ ਕਰੀਏ, ਕਰਮਾਂ ਵਾਲੀਆਂ ਅੱਗੇ ਵਧੀਆ ਵਾਧਾ ਕਰਦੇ। ਗੁਰੂ ਸਾਹਿਬ ਦੀ ਸਵਾਰੀ ਆ ਅਤੇ ਜਦੋਂ ਆਪਾਂ ਨੇ ਸੇਵਾ ਕਰਦੇ ਆ ਅਤੇ ਗੁਰੂ ਸਾਹਿਬ ਵੀ ਕਿਰਪਾ ਕਰਦੇ ਆ, ਕਿਉਂਕਿ ਜਿਹੜੇ ਘਰ ਦੇ ਵਿੱਚ ਘੋੜੀ ਹੁੰਦੀ ਆ, ਬੜੀ ਕਿਰਪਾ ਰਹਿੰਦੀ, ਮਾਲਕ ਦੀ ਬਰਕਤ ਆਉਂਦੀ ਆ ਉਸ ਘਰ 'ਚ। ਅਤੇ ਵੀਰ ਮੇਰੇ, ਤੁਸੀਂ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ, ਅਤੇ ਤੁਸੀਂ ਵੀ ਜੇ ਕੋਈ ਵੀਰ ਘੋੜਿਆਂ ਜਾਂ ਘੋੜੀਆਂ ਰੱਖੀਆਂ ਤਾਂ ਦੱਸਿਓ ਵੀਰੋ, ਕਿਉਂਕਿ
ਮੈਂ ਫੜੀ ਸੀ ਬਾਂਹ ਨੂੰ ਪਹਿਲੇ ਬਾਰੀਆਂ ਹੀ
ਘੋੜੀਆਂ ਦਾ ਧੰਦਾ ਕਿਸ ਤਰ੍ਹਾਂ ਦਾ ਧੰਦਾ ਜਿਹੜਾ
ਨਹੀਂ, ਤੂੰ ਇੱਥੇ ਬੈਠਾ ਮੁੜ ਕੇ ਸਾਕੇ ਦੀ ਬਾਂਹ ਮਾਰ।
ਆਪਾਂ ਰੱਖ ਕੇ ਦੁਨੀਆ ਦੇ ਵਿੱਚ ਆਪਣਾ ਨਾਂ ਵਧੀਆ ਬਣਾ ਸਕਦੇ ਹਾਂ।
ਇਹਨੂੰ ਆਖਿਆ ਤੇ ਮੈਂ ਲਿਆਉਣਾ ਲਿਆਉਣਾ ਤੂੰ
ਹੋਰ ਚਲੋ ਠੀਕ ਆ ਮਿੱਤਰ ਪਿਆਰਿਓ, ਤੁਹਾਡਾ ਧੰਨਵਾਦ ਸਾਰਿਆਂ ਦਾ, ਤੁਸੀਂ ਆਪਣੀ ਵੀਡੀਓ ਨੂੰ ਪਿਆਰ ਦਿੱਤਾ ਅਤੇ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਮਿਲਦੇ ਰਹਾ ਕਰਾਂਗੇ। ਆਪਣਾ ਚੈਨਲ ਹੈ ਮੇਰੇ ਵੀਰੋ Gurmeet Singh (Khappian wala), ਅਤੇ ਸਾਰੇ ਵੀਰਾਂ ਨੇ ਬਹੁਤ ਪਿਆਰ ਦੇ ਰਹੇ ਹੋ। ਅਤੇ ਮਿੱਤਰ ਪਿਆਰੋ, ਆਪਣਾ ਚੈਨਲ ਬੇਨਤੀ ਆ ਵੀ ਚਲੋ ਸਬਸਕ੍ਰਾਈਬ ਕਰ ਲਿਓ, ਆਪਾਂ ਵਧੀਆ ਘੋੜਿਆਂ ਦੀਆਂ ਵੀਡੀਓ ਲੈ ਕੇ ਆਵਾਂ ਕਰਾਂਗੇ। ਠੀਕ ਆ ਜੀ ਫਿਰ, ਹੈਂ, ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ। Thank you very much.